ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਬਾਰੇ ਸੁਣਿਆ ਹੋਵੇਗਾ, ਪਰ ਸਾਹਿਬਜ਼ਾਦਿਆਂ ਵਰਗੀ ਸ਼ਹੀਦੀ ਦੁਨੀਆ ਵਿੱਚ ਕਿਤੇ ਨਹੀਂ। ਇਹ ਕਿਸੇ ਵੀ ਇਤਿਹਾਸ ਵਿੱਚ ਦਰਜ ਨਹੀਂ ਕਿ ਰੱਬੀ ਰੂਪ ਪਰਮਾਤਮਾ ਨੇ ਆਪਣੇ ਚਾਰੇ ਪੁੱਤਰ ਸੱਚ ਤੇ ਧਰਮ ਲਈ ਕੁਰਬਾਨ ਕਰ ਦਿੱਤੇ ਹੋਣ ਅਤੇ ਇਹ ਵੀ ਕਿਹਾ ਹੋਵੇ ਕਿ ਮੇਰੇ ਲੱਖਾਂ ਪੁੱਤਰ ਜੀਵਿਤ ਨੇ। ਜਦੋਂ ਤੱਕ ਖਾਲਸਾ ਗੁਰੂ ਸਾਹਿਬ ਜੀ ਦੇ ਪੁੱਤਰ ਜਿਉਂਦੇ ਰਹਿਣਗੇ, ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਖਤਮ ਨਹੀਂ ਕਰ ਸਕਦੀ। ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਡਰਾ ਧਮਕਾ ਕੇ ਲਾਲਚ ਹੇਠ ਦਬਾਣਾ ਚਾਹਿਆ, ਪਰ ਲਾਲ ਨਹੀਂ ਦੱਬੇ, ਕਿਉਂਕਿ ਡਰਦੇ ਉਹੀ ਨੇ ਜਿਨ੍ਹਾਂ ਦੇ ਵਿੱਚ ਖੋਟ ਹੋਵੇ। ਪਰ ਸਾਹਿਬਜ਼ਾਦੇ ਤਾਂ ਮਨੋਂ ਬਲਵਾਨ ਸੀ, ਇਹਨਾਂ ਵਿੱਚ ਕੋਈ ਖੋਟ ਨਹੀਂ ਸੀ। ਸੱਚ ਦੀ ਮੂਰਤ ਸਨ ਸਾਹਿਬਜ਼ਾਦੇ। ਮਾਤਾ ਗੁਜਰੀ ਜੀ ਨੇ ਅੱਜ ਫੇਰ ਬੱਚਿਆਂ ਨੂੰ ਤਿਆਰ ਕੀਤਾ ਅਤੇ ਬਹੁਤ ਸਾਰਾ ਲਾਡ ਪਿਆਰ ਦੇ ਕਚਹਿਰੀ ਵੱਲ ਨੂੰ ਤੋਰਦੇ ਨੇ ਅਤੇ ਕਹਿੰਦੇ ਨੇ, ਆਪਣੇ ਪਿਤਾ ਦਾ ਨਾਂ ਰੌਸ਼ਨ ਕਰਕੇ ਆਏ। ਅੱਜ ਜੋ ਵੀ ਤੁਸੀਂ ਕਰੋਗੇ ਉਹ ਇਤਿਹਾਸ ਰਚਿਆ ਜਾਣਾ ਹੈ। ਮੈਂ ਤੁਹਾਡੀ ਇੱਥੇ ਉਡੀਕ ਕਰਾਂਗੀ। ਉਧਰ ਵਜ਼ੀਰ ਖਾਨ ਨੇ ਮਲੇਰਕੋਟਲਾ ਦੇ ਇੱਕ ਨਵਾਬ ਨੂੰ ਬੁਲਾ ਰੱਖਿਆ ਸੀ, ਜਿਸ ਦੇ ਭਰਾ ਤੇ ਭਤੀਜੇ ਦੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਮੌਤ ਹੋਈ ਸੀ। ਵਜ਼ੀਰ ਖਾਨ ਨੇ ਸੋਚਿਆ ਕਿ ਅੱਜ ਮੈਂ ਇਸ ਦੀ ਵਰਤੋਂ ਕਰਾਂਗਾ ਤੇ ਜਿੱਦਾਂ ਹੀ ਸੂਬੇਦਾਰ ਦੀ ਕਚਹਿਰੀ ਸ਼ੁਰੂ ਹੁੰਦੀ ਹੈ ਤੇ ਸਾਹਿਬਜ਼ਾਦੇ ਫੇਰ ਤੋਂ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਜ਼ੀਰ ਖਾਂ ਕਹਿੰਦਾ, ਫਤਿਹ ਫਤਿਹ। ਵਜ਼ੀਰ ਖਾਨ ਨੇ ਕਿਹਾ, ਸੁਣੋ ਬੱਚਿਓ, ਮੈਂ ਇੱਕ ਵਾਰ ਫੇਰ ਕਹਿ ਰਿਹਾ, ਇਸਲਾਮ 'ਚ ਆ ਜਾਓ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਵਜ਼ੀਰ ਖਾਨ ਨੇ ਫੇਰ ਤੋਂ ਬਹੁਤ ਸਾਰੇ ਲਾਲਚ ਦੇ ਬੱਚਿਆਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪੁੱਤਰ ਸਨ, ਮਾਮੂਲੀ ਇਨਸਾਨ ਥੋੜਾ ਸਨ। ਇਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਸ਼ਰਤ ਅਧੀਨ ਕਿਸੇ ਵੀ ਲਾਲਚ ਦੇ ਵਿੱਚ ਨਾ ਆ ਕੇ ਇਸਲਾਮ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਵਜ਼ੀਰ ਖਾਨ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ ਤੇ ਕਹਿਣ ਲੱਗਾ, ਜੇਕਰ ਇਸਲਾਮ ਕਬੂਲ ਨਾ ਕੀਤਾ ਤਾਂ ਮੌਤ ਦੇ ਘਾਟ ਉਤਾਰ ਦਿੱਤੇ ਜਾਓਗੇ, ਫਾਂਸੀ ਚੜਾ ਦਿੱਤੇ ਜਾਓਗੇ, ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤੇ ਜਾਓਗੇ। ਬੋਲੋ, ਕੀ ਮਨਜ਼ੂਰ ਹੈ, ਮੌਤ ਜਾਂ ਫਿਰ ਇਸਲਾਮ? ਬਾਬਾ ਜੋਰਾਵਰ ਸਿੰਘ ਜੀ ਹਲਕੀ ਜਿਹੀ ਮੁਸਕਾਨ ਬੁੱਲਾਂ ਤੇ ਲਿਆਉਂਦੇ ਨੇ, ਕਹਿੰਦੇ ਨੇ, ਛੋਟੇ ਵੀਰ, ਸਾਡਾ ਸ਼ਹੀਦ ਹੋਣ ਦਾ ਸਮਾਂ ਆ ਗਿਆ ਹੈ। ਠੀਕ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੇ ਦਾਦਾ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਪਾਈ ਸੀ। ਤੁਹਾਡਾ ਕੀ ਖਿਆਲ ਹੈ? ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ, ਸਾਡੇ ਦਾਦਾ ਜੀ ਨੇ ਸੀਸ ਦਿੱਤਾ ਪਰ ਧਰਮ ਨਹੀਂ ਛੱਡਿਆ। ਸਾਡੇ ਅੰਦਰ ਵੀ ਗੁਰੂ ਪਿਤਾ ਜੀ ਤੇ ਦਾਦਾ ਜੀ ਦੀ ਸਿੱਖਿਆ ਹੈ।
ਸਾਨੂੰ ਮਰਨ ਦਾ ਕੀ ਡਰ ਹੈ? ਮੇਰਾ ਤਾਂ ਇਹੀ ਵਿਚਾਰ ਹੈ ਕਿ ਅਸੀਂ ਵੀ ਆਪਣਾ ਸੀਸ ਧਰਮ ਲਈ ਕੁਰਬਾਨ ਕਰ ਦਈਏ। ਮੁਗਲਾਂ ਤੇ ਵਾਹਿਗੁਰੂ ਜੀ ਦਾ ਕਹਿਰ ਤੇ ਲਾਨਤ ਪਵੇਗੀ। ਜੋਰਾਵਰ ਸਿੰਘ ਜੀ ਨੇ ਕਿਹਾ, ਇਹ ਝੂਠੇ ਨਵਾਬ, ਅਸੀਂ ਗੁਰੂ ਪਿਤਾ ਜੀ ਦੇ ਪੁੱਤਰ ਹਾਂ। ਜਿਸ ਤਰ੍ਹਾਂ ਸਾਡੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਚੁੱਕੇ ਨੇ, ਉੱਦਾਂ ਹੀ ਅਸੀਂ ਆਪਣੇ ਪਰਿਵਾਰ ਦੀ ਪਰੰਪਰਾ ਬਣਾਈ ਰੱਖਾਂਗੇ। ਸਾਡੇ ਪਰਿਵਾਰ ਦੀ ਰੀਤ ਹੈ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵਜ਼ੀਰ ਖਾਂ ਬਹੁਤ ਗੁੱਸੇ ਵਿੱਚ ਆਇਆ। ਉਸ ਨੇ ਮਲੇਰਕੋਟਲਾ ਦੇ ਨਵਾਬ ਨੂੰ ਪੁੱਛਿਆ, ਤੁਹਾਡਾ ਕੀ ਖਿਆਲ ਹੈ? ਤੁਹਾਡਾ ਭਰਾ ਤੇ ਭਤੀਜਾ ਵੀ ਇਸ ਗੁਰੂ ਦੇ ਹੱਥੋਂ ਚਮਕੌਰ ਦੇ ਯੁੱਧ ਵਿੱਚ ਮਾਰਿਆ ਗਿਆ ਹੈ। ਮੈਂ ਚਾਹੁੰਦਾ ਕਿ ਤੁਸੀਂ ਆਪਣੇ ਇਸ ਅਵਸਰ ਨੂੰ ਹੱਥੋਂ ਜਾਣ ਨਾ ਦਿਓ। ਹੁਣ ਤੁਹਾਡੇ ਕੋਲ ਸ਼ੁਭ ਅਵਸਰ ਹੈ, ਆਪਣੇ ਭਰਾ ਦਾ ਬਦਲਾ ਲਵੋ। ਮੈਂ ਇਹਨਾਂ ਬੱਚਿਆਂ ਨੂੰ ਤੁਹਾਡੇ ਹਵਾਲੇ ਕਰ ਸਕਦਾ, ਤੁਸੀਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪਣਾ ਬਦਲਾ ਲੈ ਲਵੋ। ਮਲੇਰਕੋਟਲਾ ਦੇ ਨਵਾਬ ਪਠਾਨ ਪੁੱਤਰ ਸੀ। ਉਸ ਨੇ ਮਾਸੂਮ ਸਾਹਿਬਜ਼ਾਦਿਆਂ ਤੋਂ ਬਦਲਾ ਲੈਣ ਲਈ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਜੇਕਰ ਮੈਂ ਬਦਲਾ ਲੈਣਾ ਹੋਇਆ ਤੇ ਇਹਨਾਂ ਦੇ ਪਿਤਾ ਤੋਂ ਲਵਾਂਗਾ। ਇਹਨਾਂ ਬੱਚਿਆਂ ਨੂੰ ਮਾਰਨਾ ਮੈਂ ਬੁਜ਼ਦਿਲੀ ਸਮਝਦਾ ਹਾਂ ਤੇ ਮੈਂ ਤੁਹਾਨੂੰ ਵੀ ਇਹੀ ਕਹਾਂਗਾ, ਇਹਨਾਂ ਬੇਕਸੂਰ ਬੱਚਿਆਂ ਨੂੰ ਛੱਡ ਦੇਵੋ। ਸਾਰੇ ਦਰਬਾਰੀ ਇਸ ਗੱਲ ਦੇ ਵਿੱਚ ਹਾਂ ਦਾ ਸਿਰ ਹਿਲਾਉਂਦੇ ਨੇ। ਬੱਚੇ ਤੇ ਬਜ਼ੁਰਗ ਮਾਤਾ ਜੀ ਨੂੰ ਛੱਡ ਦੇਣਾ ਹੀ ਸਹੀ ਹੈ। ਇਸ ਤੋਂ ਬਾਅਦ ਦਰਬਾਰ ਦੇ ਵਿੱਚ ਮਲੇਰਕੋਟਲਾ ਦੇ ਨਵਾਬ ਦੇ ਜਵਾਬ ਦਾ ਅਸਰ ਹੁੰਦਾ ਸੁੱਚਾ ਨੰਦ ਝੱਟ ਖੜਾ ਹੋ ਕੇ ਇੱਕ ਨਵੀਂ ਚਾਲ ਚੱਲਦਾ ਹੈ। ਦਰਬਾਰ 'ਚ ਕਈ ਤਰ੍ਹਾਂ ਦੇ ਖਿਡੌਣੇ ਮੰਗਵਾ ਕੇ ਰੱਖਦਾ ਹੈ ਤੇ ਬੱਚਿਆਂ ਨੂੰ ਕਹਿੰਦਾ ਹੈ ਕਿ ਆਪਣੇ ਪਸੰਦ ਦੇ ਖਿਡੌਣੇ ਤੁਸੀਂ ਲੈ ਲਵੋ। ਸਾਹਿਬਜ਼ਾਦੇ ਕਿਰਪਾਨ ਤੇ ਤੀਰ ਕਮਾਨ ਚੁੱਕ ਲੈਂਦੇ ਨੇ। ਤਾਂ ਜਦੋਂ ਸੁੱਚਾ ਨੰਦ ਵੱਲੋਂ ਇਹ ਪੁੱਛਿਆ ਗਿਆ ਵੀ ਤੁਸੀਂ ਇਹਨਾਂ ਦਾ ਕੀ ਕਰੋਗੇ, ਬੱਚਿਆਂ ਕਿਹਾ, ਅਸੀਂ ਯੁੱਧ ਦਾ ਅਭਿਆਸ ਕਰਾਂਗੇ। ਅੱਗੋਂ ਇਹ ਬੋਲਦਾ ਕਿ ਮੰਨ ਲਵੋ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ? ਤਾਂ ਬੱਚਿਆਂ ਨੇ ਕਿਹਾ, ਅਸੀਂ ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਜੀ ਕਰ ਰਹੇ ਨੇ। ਸੱਚ ਦਾ ਪ੍ਰਸਾਰ, ਦੁਸ਼ਟਾਂ ਦਾ ਆਹਾਰ, ਮਜ਼ਲੂਮਾਂ ਦੀ ਰੱਖਿਆ ਤੇ ਗੁਰਬਾਣੀ ਦੀ ਘਰ ਘਰ ਸਿੱਖਿਆ। ਜਦੋਂ ਕਾਜ਼ੀ ਨੇ ਇਹ ਗੱਲ ਸੁਣੀ ਤੇ ਕਾਜ਼ੀ ਦੇ ਮਨ ਦੇ ਵਿੱਚ ਇਹ ਗੱਲ ਬੈਠ ਗਈ ਕਿ ਸੁੱਚਾ ਨੰਦ ਠੀਕ ਹੀ ਕਹਿੰਦਾ ਕਿ ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਵਜ਼ੀਰ ਖਾਨ ਨੇ ਕਾਜ਼ੀ ਸਾਹਿਬ ਨੂੰ ਕਿਹਾ ਵੀ ਹੁਣ ਤੁਸੀਂ ਹੀ ਦੱਸੋ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿ ਨਹੀਂ? ਇਸ ਵਾਰ ਕਾਜ਼ੀ ਨੇ ਕਿਹਾ, ਬੱਚੇ ਕਸੂਰਵਾਰ ਨੇ, ਇਹ ਤਾਂ ਬਗਾਵਤ ਤੇ ਤੁਲੇ ਹੋਏ ਨੇ। ਇਹਨਾਂ ਬਾਗੀਆਂ ਨੂੰ ਕਿਲੇ ਦੀ ਦੀਵਾਰਾਂ ਦੇ ਵਿੱਚ ਚਿਣ ਕੇ ਕਤਲ ਕਰ ਦੇਣਾ ਚਾਹੀਦਾ ਹੈ। ਕਚਹਿਰੀ 'ਚ ਬੈਠੇ ਮਲੇਰਕੋਟਲਾ ਦੇ ਨਵਾਬ ਸ਼ੇਖ ਮੁਹੰਮਦ ਨੇ ਕਿਹਾ, ਨਵਾਬ ਸਾਹਿਬ, ਇਹਨਾਂ ਬੱਚਿਆਂ ਨੇ ਕੋਈ ਕਸੂਰ ਨਹੀਂ ਕੀਤਾ। ਇਸਲਾਮ ਦੀ ਸ਼ਰ੍ਹਾ ਮੁਤਾਬਕ ਸਜ਼ਾ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਹੈ ਜੋ ਕਸੂਰਵਾਰ ਨੇ, ਦੂਜੇ ਨੂੰ ਨਹੀਂ। ਕਾਜ਼ੀ ਕਹਿੰਦਾ, ਨਵਾਬ ਸਾਹਿਬ, ਇਸਲਾਮ ਦੀ ਸ਼ਰ੍ਹਾ ਨੂੰ ਮੈਂ ਤੁਹਾਡੇ ਤੋਂ ਬਿਹਤਰ ਜਾਣਦਾ, ਮੈਂ ਸ਼ਰ੍ਹਾ ਦੇ ਅਨੁਸਾਰ ਹੀ ਸਜ਼ਾ ਸੁਣਾਈ ਹੈ। ਦਰਬਾਰ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਬਹਿਸਣ ਲੱਗ ਜਾਂਦੇ ਨੇ। ਨਵਾਬ ਜ਼ੋਰ ਨਾਲ ਚਿੱਲਾਂਦਾ ਹੈ ਤੇ ਕਹਿੰਦਾ ਹੈ ਕਿ ਫਤਵਾ ਦਿੱਤਾ ਜਾ ਚੁੱਕਿਆ ਹੈ ਤੇ ਕੱਲ੍ਹ ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣਵਾ ਦਿੱਤਾ ਜਾਏਗਾ। ਜੇ ਇਹ ਬਚਣਾ ਚਾਹੁੰਦੇ ਨੇ ਤੇ ਇਸਲਾਮ ਕਬੂਲ ਕਰ ਲੈਣ। ਤਾਂ ਸਾਹਿਬਜ਼ਾਦਿਆਂ ਕਿਹਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਂ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਐ ਨਵਾਬ, ਮਰਨ ਦਾ ਡਰ ਸਾਨੂੰ ਨਾ ਦਿਖਾ, ਅਸੀਂ ਤਾਂ ਪੈਦਾ ਹੀ ਸ਼ਹੀਦੀ ਵਾਸਤੇ ਹੋਏ ਹਾਂ ਤੇ ਸਾਨੂੰ ਸ਼ਹੀਦ ਹੋਣ ਤੇ ਨਾਜ਼ ਹੈ। ਇਹ ਖਬਰ ਸਾਰੇ ਸੂਬੇ ਦੇ ਵਿੱਚ ਪਹੁੰਚ ਜਾਂਦੀ ਹੈ ਕਿ ਵਜ਼ੀਰ ਖਾਂ ਪਾਗਲ ਹੋ ਗਿਆ, ਜੋ ਛੋਟੇ-ਛੋਟੇ ਬੱਚਿਆਂ ਨੂੰ ਮਾਰਨ ਜਾ ਰਿਹਾ ਹੈ। ਇਸ ਦੀ ਖਬਰ ਵਜ਼ੀਰ ਖਾਂ ਦੀ ਪਤਨੀ ਨੂੰ ਵੀ ਲੱਗਦੀ ਹੈ ਤੇ ਉਹ ਵੀ ਆਖਦੀ ਹੈ, ਨਵਾਬ ਸਾਹਿਬ ਤੁਸੀਂ ਕੀ ਕਰ ਰਹੇ ਹੋ? ਤੁਹਾਨੂੰ ਕੀ ਹੋ ਗਿਆ ਹੈ? ਮਾਸੂਮ ਬੱਚਿਆਂ ਤੇ ਇੰਨਾ ਜ਼ੁਲਮ? ਤਾਂ ਵਜ਼ੀਰ ਖਾਂ ਕਹਿੰਦਾ, ਮੈਨੂੰ ਨਾ ਸਮਝਾਓ ਕਿ ਕੀ ਕਰਨਾ ਹੈ, ਕੱਲ੍ਹ ਨੂੰ ਇਹ ਵੱਡੇ ਹੋ ਕੇ ਸਾਡੇ ਤੇ ਹੀ ਬਗਾਵਤ ਕਰਨਗੇ, ਇਸ ਵਾਸਤੇ ਕੱਲ੍ਹ ਤੋਂ ਬਿਹਤਰ ਹੈ ਕਿ ਇਹਨਾਂ ਨੂੰ ਅੱਜ ਹੀ ਖਤਮ ਕਰ ਦਿੱਤਾ ਜਾਵੇ। ਵਜ਼ੀਰ ਖਾਂ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸੀ। ਵਜ਼ੀਰ ਖਾਂ ਦੀ ਬੇਗਮ ਨੇ ਬਹੁਤ ਹੀ ਸਮਝਾਇਆ ਤੇ ਬਹੁਤ ਤਰਲੇ ਪਾਏ। ਵਜ਼ੀਰ ਖਾਂ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸੀ। ਇੱਦਾਂ ਵੀ ਦੱਸਿਆ ਜਾਂਦਾ ਹੈ ਕਿ ਸੂਬੇ ਦੇ ਕੁਝ ਲੋਕਾਂ ਨੇ ਆ ਕੇ ਵਜ਼ੀਰ ਖਾਨ ਨੂੰ ਬਹੁਤ ਸਮਝਾਇਆ ਵੀ ਇਹ ਫਤਵਾ ਰੋਕ ਦਿੱਤਾ ਜਾਵੇ। ਝੂਠਾ ਦਿਲਾਸਾ ਦਿੰਦਾ ਹੋਇਆ ਵਜ਼ੀਰ ਖਾਂ ਇਹ ਕਹਿੰਦਾ ਕਿ ਅਸੀਂ ਇਸ ਤੇ ਜ਼ਰੂਰ ਵਿਚਾਰ ਕਰਾਂਗੇ। ਦੂਜੇ ਪਾਸੇ ਸਾਹਿਬਜ਼ਾਦੇ ਫਿਰ ਤੋਂ ਦਾਦੀ ਮਾਤਾ ਜੀ ਕੋਲ ਪਹੁੰਚਦੇ ਨੇ। ਦਾਦੀ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਸੀਨੇ ਨਾਲ ਲਗਾਇਆ ਤੇ ਕਹਿੰਦੇ ਨੇ, ਪੁੱਤਰੋ, ਵਾਹਿਗੁਰੂ ਜੀ ਦਾ ਸਿਮਰਨ ਕਰੋ। ਉਧਰ ਮੋਤੀ ਰਾਮ ਮਹਿਰਾ ਵੀ ਦੁੱਧ ਲੈ ਕੇ ਆਉਂਦੇ ਨੇ। ਮੋਤੀ ਰਾਮ ਮਹਿਰਾ ਜੀ ਦੱਸਦੇ ਨੇ ਕਿ ਸਾਰੇ ਸੂਬੇ ਦੇ ਵਿੱਚ ਫਤਵੇ ਦੀ ਚਰਚਾ ਚੱਲ ਰਹੀ ਹੈ, ਮੈਂ ਕੁਝ ਕਰ ਸਕਾਂ, ਪਰ ਵਜ਼ੀਰ ਖਾਂ ਕਿਸੇ ਦੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਮਾਤਾ ਜੀ ਕਹਿੰਦੇ ਨੇ, ਬੇਟਾ ਕੋਈ ਗੱਲ ਨਹੀਂ, ਮੇਰੇ ਪਤੀ ਵੀ ਸ਼ਹੀਦ ਹੋਏ ਨੇ, ਮੇਰੇ ਪੁੱਤਰ ਨੂੰ ਇਹਨਾਂ ਨੇ ਇੱਕ ਦਿਨ ਵੀ ਚੈਨ ਦਾ ਸਾਹ ਨਹੀਂ ਲੈਣ ਦਿੱਤਾ, ਫਿਰ ਵੀ ਅਸੀਂ ਭਰੋਸਾ ਰੱਖਦੇ ਹਾਂ ਉਸ ਅਕਾਲ ਪੁਰਖ ਤੇ। ਆਉਣ ਵਾਲਾ ਸਮਾਂ ਲੋਕ ਯਾਦ ਰੱਖਣਗੇ। ਮੇਰੇ ਪੋਤਿਆਂ ਦੀ ਸ਼ਹਾਦਤ, ਮਰਨਾ ਮਨਜ਼ੂਰ ਹੈ ਪਰ ਝੁਕਣਾ ਨਹੀਂ। ਛੋਟੇ ਸਾਹਿਬਜ਼ਾਦਿਆਂ ਕਿਹਾ, ਦਾਦੀ ਮਾਤਾ ਜੀ, ਸਾਨੂੰ ਗਰਵ ਹੈ ਕਿ ਅਸੀਂ ਤੁਹਾਡੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਖਰੇ ਉਤਰੇ ਹਾਂ। ਦਾਦਾ ਜੀ ਤੇ ਪਿਤਾ ਜੀ ਦੇ ਨਾਮ ਨੂੰ ਲਾਜ ਨਾ ਲੱਗਣ ਦਿੱਤੀ। ਸੰਗਤ ਜੀ, ਅੱਜ ਦੀ ਰਾਤ ਬਹੁਤ ਲੰਬੀ ਸੀ ਤੇ ਜੋ ਕੱਲ੍ਹ ਸਵੇਰ ਹੋਣ ਲੱਗਿਆ ਸੀ ਉਸ ਨੂੰ ਕੋਈ ਨਹੀਂ ਸੀ ਰੋਕ ਸਕਦਾ, ਪਰ ਸਾਹਿਬਜ਼ਾਦੇ ਜਰਾ ਨਾ ਘਬਰਾਏ। ਤਾਂ ਸੰਗਤ ਜੀ, ਕੱਲ੍ਹ ਦਾ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਵਾਲਾ ਦਿਨ ਹੈ। ਮੇਰਾ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਬਾਰੰਬਾਰ ਸੀਸ ਝੁਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।